ਸ੍ਰੀਮਾਨ ਸੰਤ ਬਾਬਾ ਅਤਰ ਸਿੰਘ ਸਾਹਿਬ ਜੀ ਮਾਲਵੇ ਦੀ ਇੱਕ ਮਹਾਨ ਹਸਤੀ ਹਨ, ਵਿਸ਼ੇਸ਼ ਤੌਰ ਤੇ ਸੰਗਰੂਰ ਜ਼ਿਲ੍ਹੇ ਦੇ ਅੰਦਰ। ਔਰ ਕਿਸੇ ਗੁਰਮੁਖ ਨੇ ਕੁਝ ਕਮੈਂਟ ਕੀਤੇ ਔਰ ਆਮ ਤੌਰ ਤੇ ਸੰਗਰੂਰ ਦੇ ਇਲਾਕੇ ਦੇ ਵਿੱਚ ਲੋਕ ਕਈ ਤਰ੍ਹਾਂ ਦੇ ਨਾਲ ਮਖੌਲ ਦੀਆਂ ਗੱਲਾਂ ਵੀ ਕਰਦੇ ਹਨ, ਪਰ ਜਦੋਂ ਕਿਤੇ ਧਿਆਨ ਦੇ ਨਾਲ ਦੇਖਿਆ ਜਾਏ, ਇਹ ਤਿੰਨੇ ਪਦਵੀਆਂ ਦੇ ਮਹਾਨ ਸਤਿਕਾਰਤ ਸੰਗਰੂਰ ਜ਼ਿਲ੍ਹੇ ਦੇ ਵਿੱਚ ਉਹਨਾਂ ਮਹਾਂਪੁਰਸ਼ਾਂ ਨੂੰ ਵਾਹਿਗੁਰੂ ਜੀ ਨੇ ਪੈਦਾ ਕੀਤਾ ਹੈ। ਜੇ ਭਗਤੀ ਦੀ ਬਾਬਤ ਦੇਖੀਏ ਤੇ ਦੁਨੀਆ ਦੇ ਕੋਨੇ-ਕੋਨੇ ਦੇ ਅੰਦਰ ਸ੍ਰੀਮਾਨ ਸੰਤ ਬਾਬਾ ਅਤਰ ਸਿੰਘ ਸਾਹਿਬ ਜੀ ਦਾ ਨਾਮ ਸਾਰੇ ਸੰਸਾਰ ਦੇ ਵਿੱਚ ਰੌਸ਼ਨ ਹੈ। ਉਹਨਾਂ ਵਰਗੀ ਭਗਤੀ ਕਰਨੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪ ਵੀ ਖੁਦ ਭਗਤੀ ਕੀਤੀ ਔਰ ਇਸ ਖਾਲਸੇ ਪੰਥ ਦੇ ਵਿੱਚ ਬੇਅੰਤ ਭਗਤੀ ਕਰਨ ਵਾਲੇ ਭਗਤ ਪੈਦਾ ਕੀਤੇ। ਭਗਤੀ ਤੋਂ ਬਿਨਾਂ ਅੰਦਰ ਦੀ ਸੂਰਮਤਾ